Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਸ- ਤੁਹਾਡਾ ਸਵਾਗਤ ਹੈ। ਕੱਲ੍ਹ ਮਾਨਯੋਗ ਦਿੱਲੀ ਹਾਈ ਕੋਰਟ ਦੇ ਵਿੱਚ ਅ, ਜਿਹੜੇ ਅ, ਜ- ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਉਮਰ ਖਾਲਿਦ ਤੇ ਸ਼ਰਜੀਲ ਇਮਾਮ, ਇਹਨਾਂ ਦੀ ਜ਼ਮਾਨਤ ਦਾ ਕੇਸ ਲੱਗਿਆ ਹੋਇਆ ਸੀਗਾ ਤੇ ਉਹਨਾਂ ਨੂੰ ਚਾਰ ਸਾਲ ਤੋਂ ਵੱਧ ਸਮਾਂ ਹੋ ਗਿਆ ਕਿ ਉਹ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਹੈ। ਮਾਨਯੋਗ ਸੁਪਰੀਮ ਕੋਰਟ ਬਾਰ-ਬਾਰ ਟਿੱਪਣੀਆਂ ਕਰ ਰਹੀ ਹੈ ਬਹੁਤ ਸਾਰੇ ਲੋਕਾਂ ਨੂੰ ਯੂਏਪੀਏ ਤੇ ਬਾਕੀ ਜਿਹੜੀਆਂ ਸਖਤ ਤਰ੍ਹਾਂ ਵਾਲੇ ਕਾਨੂੰਨ ਨੇ ਉਹਨਾਂ ਦੇ ਵਿੱਚ ਵੀ, ਕਿ ਬੇਲ ਦੇਣਾ ਰੂਲ ਹੈ, ਜੇਲ੍ਹ 'ਚ ਭੇ- ਭੇਜਣਾ ਅਪਵਾਦ ਹੈ, ਉਹ ਕਿਤੇ-ਕਿਤੇ ਹੋ ਸਕਦਾ ਹੈ। ਪਰ ਇੱਥੇ ਇਸ ਕੇਸ ਦੇ ਵਿੱਚ ਅਸੀਂ ਪਹਿਲਾਂ ਵੀ ਦੋ ਤਿੰਨ ਵਾਰ ਆਪਣੇ ਦਰਸ਼ਕਾਂ ਨਾਲ ਇਹ ਗੱਲ ਕੀਤੀ ਹੈ ਕਿ ਜੇਲ੍ਹ 'ਚ ਰੂ ਜੇ- ਅਹ ਜੇਲ੍ਹ ਅਪਵਾਦ, ਬੇਲ ਰੂਲ, ਉਸ ਦੀ ਧੱਜੀਆਂ ਉਡਾਉਂਦਿਆਂ ਹੋਇਆਂ ਕੱਲ੍ਹ ਮਾਨਯੋਗ ਹਾਈ ਕੋਰਟ ਦਾ ਬੈਂਚ, ਜਿਹੜਾ ਦੋ ਮੈਂਬਰਾਂ ਦਾ ਬੈਂਚ ਸੀਗਾ, ਜਸਟਿਸ ਨਵੀਨ ਚਾਵਲਾ ਤੇ ਜਸਟਿਸ ਸ਼ੈਲਿੰਦਰ ਕੌਰ, ਇਹ ਬੈਂਚ ਬੈਠੇ ਹੀ ਨਹੀਂ, ਉਹਦੀ ਸੁਣਵਾਈ ਹੀ ਨਹੀਂ ਹੋਈ, ਕੇਸ ਲੱਗਿਆ ਹੀ ਨਹੀਂ ਬਾਅਦ ਦੇ ਵਿੱਚ। ਤੇ ਚੁੱਪ ਕਰਕੇ ਜਿਹੜੀ ਉਹਨਾਂ ਦੀ ਰਜਿਸਟਰੀ ਹੈ, ਉਹਨੇ ਕੇਸ ਦੀ ਅਗਲੀ ਸੁਣਵਾਈ ਜਿਹੜੀ ਹੈ ਉਹ ਕੋਈ ਹਫ਼ਤੇ ਜਾਂ ਦਸ ਦਿਨ ਦੀ, ਦੋ ਚਾਰ ਦਿਨ ਦੀ ਨਹੀਂ, ਡੇਢ ਮਹੀਨੇ ਤੋਂ ਵੀ ਵੱਧ, ਪੱਚੀ ਨਵੰਬਰ ਦੀ ਪਾਤੀ। ਤੇ ਜਦੋਂ ਅਸੀਂ ਅ, ਮਾਨਯੋਗ ਜਿਹੜੇ ਚੀਫ ਜਸਟਿਸ ਹੈ ਚੰਦਰਾਚੂੜ, ਉਹਨਾਂ ਦੀ ਗੱਲ ਸੁਣਦੇ ਹਾਂ, ਉਹ ਕਹਿੰਦੇ ਆ ਵੀ ਜਿਹਨੂੰ ਅੱਜ ਜ਼ਮਾਨਤ ਦੇਤੀ, ਉਹ ਜਿਹੜੇ ਉਹਦੇ ਆਰਡਰ ਲੈ ਕੇ ਜੇਲ੍ਹ 'ਚ ਜਾਣ ਤੱਕ ਟਾਈਮ ਲੱਗਦਾ ਹੈ ਤੇ ਉਹ ਬੰਦਾ ਇੱਕ ਜਾਂ ਦੋ ਦਿਨ ਹੋਰ ਜੇਲ੍ਹ 'ਚ ਰਹਿੰਦਾ ਹੈ ਤੇ ਉਹਦੀ ਜਿਹੜੀ ਨਿੱਜੀ ਆਜ਼ਾਦੀ ਹੈ ਉਹਦੇ ਉੱਤੇ ਬਹੁਤ ਵੱਡਾ ਛਾਪਾ ਪੈਂਦਾ ਹੈ। ਇੱਕ ਜਾਂ ਦੋ ਦਿਨ ਦਾ ਚੀਫ ਜਸਟਿਸ ਸਾਹਿਬ ਅਫਸੋਸ ਕਰਦੇ ਹੈ, ਇੱਥੇ ਡੇਢ ਮਹੀਨੇ ਬਾਅਦ ਸੁਣਵਾਈ ਹੋਣੀ ਹੈ, ਗਾਹਾਂ ਕੀ ਬਣਨਾ ਪਤਾ ਨਹੀਂ, ਸੁਣਵਾਈਆਂ ਤੱਕ ਨਹੀਂ ਹੋ ਰਹੀਆਂ। ਜਾਣੀ ਭਾਰਤ ਦੀਆਂ ਅਦਾਲਤਾਂ ਦਾ ਜਿਹੜਾ ਜਮਾਤੀ ਚਿਹਰਾ ਹੈ ਕਿ ਉਹ ਕਿਸ ਕਿਹਨਾਂ ਦਾ ਜਿਹੜਾ ਜਿਹੜਾ ਅ, ਕੇਸ ਹੈ ਉਹ ਜਲਦੀ ਨਾਲ ਸੁਣਦੇ ਆ ਤੇ ਕਿਹਨਾਂ ਦਾ ਲਟਕਾਈ ਤੁਰਦੇ ਆ। ਕੁਛ ਦਿਨ ਪਹਿਲਾਂ ਜਿਹੜੇ ਸਤਿਗੁਰੂ ਕਹਾਉਂਦੇ ਆ ਆਪਦੇ ਆਪ ਨੂੰ, ਜੱਗੀ ਵਾਸਦੇਵ ਜੀ, ਉਹਨਾਂ ਦੀ ਈਸ਼ਾ ਫਾਊਂਡੇਸ਼ਨ ਦੇ ਉੱਤੇ ਅ, ਇਲਜ਼ਾਮ ਲੱਗੇ ਕਿ ਉਹ ਉਹਨੇ ਆਪਦੀ ਕੁੜੀ ਤਾਂ ਬਹੁਤ ਚੰਗੇ ਘਰ ਵਿਆਹਤੀ ਤੇ ਦੂਜਿਆਂ ਦੀਆਂ ਕੁੜੀਆਂ ਜਿਹੜੀਆਂ ਉਹਨਾਂ ਨੂੰ ਸਾਧਵੀਆਂ ਬਣਾ ਰਿਹਾ ਉਹ। ਤੇ ਉਹਦੇ ਤੇ ਮਾਨਯੋਗ ਹਾਈ ਕੋਰਟ ਨੇ ਮਦਰਾਸ ਦੀ ਨੇ ਸਖਤੀ ਕਰਦਿਆਂ ਹੋਇਆਂ ਉਹਦੇ ਤੇ ਜਿਹੜੀਆਂ ਹੋਰ ਬਹੁਤ ਕ੍ਰਿਮੀਨਲ ਜਿਹੜੀਆਂ ਸ਼ਿਕਾਇਤਾਂ ਸੀ ਉਹਨਾਂ ਦੀ ਇਨਕੁਆਇਰੀ ਕਰਨ ਦਾ ਕੇਸ ਲਾ ਦਿੱਤਾ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਉਹ ਦੂਜੇ ਦਿਨ ਗਏ, ਦੂਜੇ ਦਿਨ ਹੀ ਹਾਈ ਕੋਰਟ ਦਾ ਕੇਸ ਸਟੇ ਕਰਕੇ ਮਾਨਯੋਗ ਸੁਪਰੀਮ ਕੋਰਟ ਨੇ ਆਪਣੇ ਕੋਲ ਲੈ ਲਿਆ। ਕੀ ਇਸ ਕੇਸ ਨੂੰ ਵੀ ਇੱਦਾਂ ਲਊ? ਨਹੀਂ ਲਊਗੀ, ਕਿਉਂਕਿ ਇਹ ਕੇਸ ਕਿਸੇ ਸਤਿਗੁਰੂ ਦਾ ਨਹੀਂਗਾ, ਇਹ ਕੇਸ ਮੋਦੀ ਸਰਕਾਰ ਦੀ ਕਿਸੇ ਭਗਤੀ ਵਾਲੇ ਦਾ ਕੇਸ ਨਹੀਂ ਗਾ। ਇਹ ਮੋਦੀ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੂੰ ਲਲਕਾਰ ਕੇ ਕਹਿਣ ਵਾਲਿਆਂ ਦਾ ਕੇਸ ਹੈ ਕਿ ਤੁਸੀਂ ਇਹ ਗਲਤ ਕਰਦੇ ਹੋ। ਆ ਦੋ ਹਜ਼ਾਰ ਵੀਹ ਦੇ ਦੰਗੇ ਤੁਸੀਂ ਜਾਣਬੁੱਝ ਕੇ ਕਰਾਏ ਹੈ। ਦੰਗੇ ਕਰਾਉਣ ਵਾਲੇ ਬਾਹਰ ਤੁਰੇ ਫਿਰਦੇ ਆ, ਜਿਨ੍ਹਾਂ ਦੇ ਉੱਤੇ ਇਹ ਕੇਸ ਬਣਿਆ ਦੰਗੇ ਕਰਾਉਣ ਦੀ ਸਾਜ਼ਿਸ਼ ਦਾ, ਉਹ ਚਾਰ ਸਾਲਾਂ ਬਾਅਦ ਵੀ ਜ਼ਮਾਨਤ ਨੂੰ ਤਰਸ ਰਹੇ ਹੈ। ਸੋ ਸਾਡੇ ਦੇਸ਼ ਦੀ ਜਿਹੜੀ ਜਿਹੜੀ ਨਿਆਂਪਾਲਕਾ ਹੈ, ਉਹਦੀ ਜਿਹੜੀ ਪਹਿਲਾਂ ਵੀ ਬਹੁਤ ਵਾਰੀ ਉਹਦੀ ਜਿਹੜੀ ਭਰੋਸੇਯੋਗਤਾ ਹੈ ਉਹ ਖਤਰੇ 'ਚ ਪਈ ਹੈ, ਇਹਨਾਂ ਗੱਲਾਂ ਨਾਲ ਹੋਰ ਖਤਰੇ 'ਚ ਪੈਂਦੀ ਹੈ। ਦੂਸਰੀ ਗੱਲ ਦੋਸਤੋ, ਜਿਹੜਾ ਇੱਕ ਨਿਊ ਇੰਡੀਅਨ ਐਕਸਪ੍ਰੈਸ ਨੇ ਲਾਇਆ ਵੀ ਜਿਹੜਾ ਦੋ ਹਜ਼ਾਰ ਵੀਹ ਤੋਂ ਤੇਈ ਦੇ ਦਰਮਿਆਨ ਜਿਹੜਾ ਘਰੇਲੂ ਕਰਜ਼ਾ ਹੈ, ਆਮ ਲੋਕ ਛੋਟੇ ਛੋਟੀਆਂ ਕੰਮਾਂ ਵਾਸਤੇ, ਘਰ ਬਣਾਉਣ ਵਾਸਤੇ, ਦੂਜੀਆਂ ਚੀਜ਼ਾਂ ਲੋੜਾਂ ਵਾਸਤੇ ਕਰਜ਼ਾ ਲੈਂਦੇ ਹੈ, ਕਰਜ਼ਾ ਉਹ ਜੀ ਡੀ ਪੀ ਦਾ ਪੰਜ ਪੁਆਇੰਟ ਛੇ ਪਰਸੈਂਟ ਵੱਧ ਗਿਆ, ਇੰਨਾ ਹੋ ਗਿਆ ਪੰਜ ਪੁਆਇੰਟ ਛੇ ਪਰਸੈਂਟ। ਅਤੇ ਉਹਦੇ 'ਚ ਪਿਛਲੇ ਦਹਾ ਜਿਹੜਾ ਦਹਾਕਾ ਸੀ ਦੋ ਹਜ਼ਾਰ ਵੀਹ ਤੋਂ ਪਹਿਲਾਂ ਦਾ, ਉਹਦੇ 'ਚ ਸਤਾਰਾਂ ਪਰਸੈਂਟ ਵਾਧਾ ਹੁੰਦਾ ਸੀਗਾ ਅਤੇ ਇਸ ਸਮੇਂ ਦੇ ਵਿੱਚ ਉਹਦੇ 'ਚ ਛੱਬੀ ਪਰਸੈਂਟ ਦਾ ਵਾਧਾ ਹੋਇਆ। ਜਦ ਕਿ ਜਿਹੜੀਆਂ ਘਰੇਲੂ ਬਚਤਾਂ ਨੇ, ਆਮ ਲੋਕ ਛੋਟੇ ਛੋਟੇ ਕੰਮਾਂ 'ਚ ਬਚਤ ਕਰਦੇ ਹੈ, ਉਹ ਬਚਤਾਂ ਪਹਿਲਾਂ ਗਿਆਰਾਂ ਪਰਸੈਂਟ ਸੀ ਅਤੇ ਹੁਣ ਨੌ ਪਰਸੈਂਟ ਰਹਿ ਗਈਆਂ। ਹੁਣ ਜਦੋਂ ਅਸੀਂ ਕਹਿੰਦੇ ਹਾਂ ਵੀ ਅਸੀਂ ਕੰਮ ਵੀ ਬਹੁਤ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ, ਪੇਟ ਨੂੰ ਵੀ ਗੱਠ ਦੇ ਕੇ ਰੋਟੀ ਪਾਣੀ ਖਾਂਦੇ ਹਾਂ, ਅਤੇ ਫਿਰ ਸਾਡਾ ਗੁਜ਼ਾਰਾ ਕਿਉਂ ਨਹੀਂ ਹੁੰਦਾ? ਗੁਜ਼ਾਰਾ ਭਰਾਵੋ ਤੁਹਾਡਾ ਕਾਹਦੇ ਲਈ ਹੋਵੇ? ਜਿਹੜੀਆਂ ਸਰਕਾਰ ਦੇ ਜਿਹੜਾ ਤੁਸੀਂ ਕਰਜ਼ਾ ਲੈਂਦੇ ਹੋ ਤਾਂ ਉਹ ਭਾਰ ਤੁਹਾਡੇ 'ਤੇ ਵੱਧ ਰਿਹਾ ਹੈ, ਜਿਹੜੀਆਂ ਤੁਸੀਂ ਬਚਤਾਂ ਕਰਦੀਆਂ ਉਹ ਘੱਟ ਰਿਹਾ, ਤੁਹਾਡੇ ਪੱਲੇ ਪੈ ਨਹੀਂ ਰਿਹਾ, ਦਿਹਾੜੀਆਂ ਤੁਹਾਨੂੰ ਮਿਲ ਨਹੀਂ ਰਹੀਆਂ। ਇਸ ਕਰਕੇ ਇਹ ਗੱਲ ਤਾਂ ਇਹ ਗੱਲ ਬਣ ਰਹੀ ਹੈ। ਅਗਲੀ ਗੱਲ ਇਹ ਹੈ ਕਿ ਮੱਧ ਪ੍ਰਦੇਸ਼ ਦੇ ਵਿੱਚ ਅਗਸਤ ਦੇ ਵਿੱਚ ਸਤਾਰਾਂ ਸਾਲਾਂ ਦੀ ਇੱਕ ਲੜਕੀ ਦਾ ਬਲਾਤਕਾਰ ਹੋ ਗਿਆ। ਉਹਦੀ ਸ਼ਿਕਾਇਤ ਹੋ ਗਈ ਪੁਲਿਸ ਦੇ ਵਿੱਚ। ਪਹਿਲਾਂ ਤਾਂ ਸ਼ਿਕਾਇਤ ਹੀ ਨਹੀਂ ਛੇਤੀ ਕਿਤੇ ਦਰਜ ਕਰਦੇ, ਜੇ ਸ਼ਿਕਾਇਤ ਹੋ ਗਈ ਤਾਂ ਜਿਹੜਾ ਉਹ ਉਹਦਾ ਬਲਾਤਕਾਰੀ ਸੀ ਉਹ ਭੱਜ ਗਿਆ। ਆ ਸੋਮਵਾਰ ਵਾਲੇ ਦਿਨ ਉਹ ਬਲਾਤਕਾਰੀ ਨੂੰ ਕਿਉਂਕਿ ਫੜਿਆ ਨਹੀਂ ਪੁਲਿਸ ਨੇ ਇੰਨੇ ਚਿਰ ਦੇ ਵਿੱਚ, ਡੇਢ ਦੋ ਮਹੀਨਿਆਂ ਦੇ ਵਿੱਚ, ਉਹ ਆ ਕੇ ਉਹਨਾਂ ਦੇ ਘਰੇ ਪ੍ਰਗਟ ਹੋ ਗਿਆ, ਗੋਲੀਆਂ ਚਲਾਈਆਂ, ਉਸ ਕੁੜੀ ਦੀ ਮਾਂ ਜਿਹਦਾ ਬਲਾਤਕਾਰ ਹੋਇਆ ਸੀ ਉਹਨੂੰ ਕਤਲ ਕਰਕੇ ਚਲਾ ਗਿਆ ਅਤੇ ਕੁੜੀ ਜ਼ਖਮੀ ਹੋ ਗਈ। ਉਹ ਪੁਲਿਸ ਦੀ ਨਾ ਅਹਿਲੀਅਤ ਹੈ। ਕਲਕੱਤੇ ਬੜਾ ਰੌਲਾ ਪਾਇਆ ਮੋਦੀ, ਬਾਕੀ ਸਾਰੇ ਜਿਹੜਾ ਸਾਡਾ ਵਿਮਨ ਕਮਿਸ਼ਨ ਹੈ, ਕੀ ਵਿਮਨ ਕਮਿਸ਼ਨ ਹੁਣ ਸੁੱਤਾ ਪਿਆ? ਜਿਹੜੀਆਂ ਔਰਤ ਮੈਂਬਰ ਪਾਰਲੀਮੈਂਟ ਨੇ ਮੋਦੀ ਸਰਕਾਰ ਦੀਆਂ, ਉਹ ਸੁੱਤੀਆਂ ਪਈਆਂ ਨੇ। ਮੱਧ ਪ੍ਰਦੇਸ਼ ਦੀ ਸਰਕਾਰ ਖੁਦ ਸੁੱਤੀ ਪਈ ਹੈ ਕਿ ਇੱਕ ਦਾ ਬਲਾਤਕਾਰ ਹੋ ਗਿਆ, ਉਦੋਂ ਬਾਅਦ ਉਹਦਾ ਕਤਲ ਹੋਣਾ ਹੋ ਗਿਆ। ਇਹ ਤਾਂ ਉਹੀ ਕੁਲਦੀਪ ਸੈਂਗਰ ਵਾਲਾ ਕੇਸ ਹੈ ਲਗਭਗ। ਕੁਲਦੀਪ ਸੈਂਗਰ ਐਮ ਐਲ ਏ ਸੀ, ਉਹ ਖਬਰਾਂ 'ਚ ਆ ਗਈ ਗੱਲ। ਇਹ ਕਿਉਂਕਿ ਆਮ ਬੰਦਾ ਹੈ, ਇਸ ਕਰਕੇ ਇਹ ਖਬਰਾਂ 'ਚ ਨਹੀਂ ਆਈ। ਸੋ ਇਹ ਇਹਦੇ 'ਤੇ ਵੀ ਵਿਚਾਰਨ ਦੀ ਲੋੜ ਹੈ ਵੀ ਕੀ ਐਟੀਟਿਊਡ ਹੈ। ਅਗਲੀ ਗੱਲ ਦੋਸਤੋ ਸਾਡੇ ਧਿਆਨ 'ਚ ਇੱਕ ਹੋਰ ਆਈ ਹੈ ਕਿ ਮਹਾਰਾਸ਼ਟਰ ਦਾ ਜਲਗਾਂਵ ਜ਼ਿਲ੍ਹੇ ਦੀ ਇੱਕ ਪੰਚਾਇਤ ਹੈ ਵਿੱਚ ਖੇੜਾ, ਵਿੱਚ ਖੇੜਾ ਪੰਚਾਇਤ ਹੈ, ਉੱਥੇ ਔਰਤਾਂ ਦੇ ਰਿਜ਼ਰਵ ਸੀਟ ਹੋ ਗਈ ਸਰਪੰਚ ਲਈ। ਇੱਕ ਲੇਡੀ ਸਰਪੰਚ ਚੁਣੀ ਗਈ, ਉਹਦੀਆਂ ਸ਼ਿਕਾਇਤਾਂ ਕਰਤੀਆਂ ਬੰਦਿਆਂ ਨੂੰ, ਲੱਗੇ ਵੀ ਸਰਪੰਚ ਜਨਾਨੀ ਸਾਡੇ ਤੇ ਰਾਜ ਕਰੇ, ਸਾਨੂੰ ਹੁਕਮ ਕਰੇ, ਅਸੀਂ ਉਹਦੇ ਅਧੀਨ ਫੈਸਲੇ ਲਈਏ, ਇਹ ਨਹੀਂ ਮਨਜ਼ੂਰ। ਡੀਸੀ ਨੂੰ ਸ਼ਿਕਾਇਤ ਕਰਤੀ, ਡੀਸੀ ਨੇ ਉਹਨੂੰ ਸਰਪੰਚੀ ਤੋਂ ਲਾਹਤਾ। ਉਹ ਕਮਿਸ਼ਨਰ ਕੋਲ, ਕੋਈ ਡਿਵੀਜ਼ਨਲ ਕਮਿਸ਼ਨਰ ਕੋਲ, ਉਹਨੇ ਕਿਹਾ ਵੀ ਨਹੀਂ ਠੀਕ ਹੈ ਡੀਸੀ ਦਾ ਫੈਸਲਾ। ਫਿਰ ਉਹ ਹਾਈ ਕੋਰਟ 'ਚ ਗਈ, Bombay high court, Bombay high court ਕਹਿੰਦੀ ਨਹੀਂ ਠੀਕ ਹੈ, ਤੂੰ ਸਰਪੰਚ ਨਹੀਂ ਬਣ ਸਕਦੀ। ਫਿਰ ਉਹ ਅਖੀਰ 'ਚ, ਇਹ ਦੋ ਹਜ਼ਾਰ ਇੱਕੀ ਦੀ ਗੱਲ ਹੈ ਮਿੱਤਰੋ, ਦੋ ਹਜ਼ਾਰ ਇੱਕੀ ਨੂੰ ਸਰਪੰਚ ਚੁਣੀ ਸੀ ਤੇ ਹੁਣ ਦੋ ਹਜ਼ਾਰ ਚੌਵੀ ਦਾ ਅਖੀਰ ਆ ਚੱਲਿਆ, ਉਹ ਸੁਪਰੀਮ ਕੋਰਟ ਗਈ। ਕੱਲ੍ਹ ਸੁਪਰੀਮ ਕੋਰਟ ਦਾ ਜਿਹੜਾ ਡਿਵੀਜ਼ਨ ਬੈਂਚ ਹੈਗਾ, ਉਸ ਨੇ ਸੂਰਿਆਕਾਂਤ ਤੇ ਉਜਵਲ ਭੂਈਆਂ ਉਹਦੀ ਗੱਲ ਸੁਣੀ ਤੇ ਝਾੜਾਂ ਪਾਈਆਂ ਕਿ ਆਹ ਜਿਹੜੀ ਸਾਡੀ ਮਾਨਸਿਕਤਾ ਹੈ ਪੁਰਾਣੀ ਔਰਤ ਵਿਰੋਧੀ, ਇਹ ਸਾਨੂੰ ਤਿਆਗਣ ਦੀ ਲੋੜ ਹੈ। ਜਾਣੀ ਸਾਡੇ ਕੁਛ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਵੀ ਜਿਹੜੀਆਂ ਜੇਲ੍ਹਾਂ ਨੇ, ਜੇਲ੍ਹਾਂ ਦੇ ਜਿਹੜੇ ਮੈਨੂਅਲ ਨੇ, ਮੈਂ ਬਾਅਦ ਦੇ ਵਿੱਚ ਪੜ੍ਹਿਆ ਉਸ ਖਬਰ ਤੋਂ ਬਾਅਦ, ਦੋ ਹਜ਼ਾਰ ਸੋਲਾਂ 'ਚ ਮੋਦੀ ਸਰਕਾਰ ਨੇ ਜੇਲ੍ਹ ਮੈਨੂਅਲ ਬਣਾਏ, ਦੋ ਹਜ਼ਾਰ ਤੇਈ 'ਚ ਫੇਰ ਬਣਾਏ, ਉਹਨਾਂ 'ਚ ਵੀ ਉਹ ਜਾਤੀ ਪਾਤੀ ਵਿਤਕਰਾ ਹੈਗਾ ਉਹਨਾਂ ਮੈਨੂਅਲਾਂ ਦੇ ਵਿੱਚ ਹੁਣ ਵੀ। ਤੇ ਉਹ ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਨਹੀਂ, ਜੇਲ੍ਹ ਮੈਨੂਅਲ ਬਦਲੋ, ਇਹਨਾਂ ਦੀ ਕੋਈ ਲੋੜ ਨਹੀਂ, ਬਰਾਬਰਤਾ ਦਾ ਹੋਵੇ, ਜਿਹੜਾ ਬੰਦਾ ਜਿਵੇਂ ਹੈਗਾ ਉਸ ਤਰ੍ਹਾਂ ਦੇ ਕੰਮ ਉਹਨਾਂ ਤੋਂ ਲਓ। ਜਾਤ ਦੇ ਕਰਕੇ ਵੀ ਆਹ ਕੰਮ ਤਾਂ ਫਲਾਣੀ ਜਾਤ ਵਾਲਾ ਹੀ ਕਰੂਗਾ, ਆਹ ਕੰਮ ਫਲਾਣੀ ਜਾਤ ਵਾਲਾ ਬਿਲਕੁਲ ਨਹੀਂ ਕਰੂਗਾ, ਇਹ ਨਹੀਂ। ਇਹੀ ਔਰਤਾਂ ਬਾਰੇ ਜਾਤ ਦੇ ਤੌਰ 'ਤੇ ਤੇ ਔਰਤਾਂ ਦੇ ਤੌਰ 'ਤੇ ਸਾਡੀ ਸਾਰੇ ਸਮਾਜ ਦੀ ਮਾਨਸਿਕਤਾ ਚੰਦ ਲੋਕਾਂ ਨੂੰ ਛੱਡ ਕੇ, ਕੁਛ ਲੋਕਾਂ ਨੂੰ ਛੱਡ ਕੇ, ਉਹ ਹਾਲੇ ਵੀ ਮਨੂਵਾਦੀ ਹੈ। ਚਾਹੇ ਅਸੀਂ ਮਨੂ ਦੀ ਜਿਹੜੀ ਮਨੂ ਸਮ੍ਰਿਤੀ ਹੈ ਉਹਨੂੰ ਚਾਹੇ ਸਾੜਤਾ ਅੰਬੇਦਕਰ ਸਾਹਿਬ ਨੇ, ਪਰ ਸਾਡੇ ਦਿਮਾਗਾਂ 'ਚੋਂ ਬਿਲਕੁਲ ਹਰੀ ਕਾਇਮ ਹੈ, ਉਹਨੂੰ ਕੱਢੀਏ, ਉਹਨੂੰ ਸਾੜੀਏ ਅੰਦਰ ਜਿਹੜੀ ਇੱਥੇ ਬੈਠੀ ਹੈ। ਸੋ ਲਾਸਟ ਗੱਲ ਦੋਸਤੋ ਸਾਇੰਸ ਦੀਆਂ ਤਰੱਕੀਆਂ ਦੀ, ਕੱਲ੍ਹ ਜਿਹੜੀ ਨੋਬਲ ਪ੍ਰਾਈਜ਼ ਵਾਲੀ ਕਮੇਟੀ ਹੈ ਸਵੀਡਨ ਦੀ, ਉਸ ਨੇ ਮੈਡੀਸਨ ਦਾ ਨੋਬਲ ਪ੍ਰਾਈਜ਼ ਦੋ ਵਿਗਿਆਨੀਆਂ ਨੂੰ, ਵਿਕਟਰ ਅਬਰੋਸ ਤੇ ਗੈਰੀ ਰਵਕੁਨ, ਉਹਨਾਂ ਨੂੰ ਦਿੱਤਾ ਹੈ। ਜਿਹੜਾ ਸਾਡੇ ਸਰੀਰ ਦੀ ਬਣਤਰ ਦੇ ਵਿੱਚ ਹੇਠਾਂ ਵਾਲਾ ਇੱਕ ਸੈੱਲ ਹੈ, ਜਿਹੜੀ ਉਹ ਸੈੱਲ ਦੇ ਵਿੱਚ ਗਾਹਾਂ ਡੀ ਐਨ ਏ ਹੈ, ਉਸ ਡੀ ਐਨ ਏ ਦੇ ਵਿੱਚ ਇੱਕ ਆਰ ਐਨ ਏ ਹੁੰਦਾ ਹੈ, ਰੂਬੋ ਨਿਊਕਲੀਇਕ ਐਸਿਡ, ਉਹਦੇ ਇੱਕ ਮਾਈਕਰੋ ਆਰ ਐਨ ਏ ਨੇ ਛੋਟੇ ਤੋਂ ਛੋਟੇ, ਉਹਨਾਂ ਦੀ ਉਹਨਾਂ ਨੇ ਖੋਜ ਕੀਤੀ ਹੈ ਵੀ ਉਹ ਕਿਵੇਂ ਇਸ ਢਾਂਚੇ ਨੂੰ ਬਣਾਉਂਦੇ ਹੈ, ਤਾਂ ਕਿ ਸਾਡੇ ਇਹ ਸਰੀਰ ਦੀ ਬਣਤਰ ਦਾ, ਇਹਦੇ ਇਲਾਜਾਂ ਦਾ, ਬਾਕੀ ਦੂਜਾ ਤੀਜਾ ਹੋਰ ਅੱਗੇ ਨਵੀਆਂ ਉਪਲਬਧੀਆਂ ਇਸ ਗੱਲ ਦੇ ਵਿੱਚ ਹੋ ਸਕਣ, ਤੇ ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ। ਇਹਨਾਂ ਦਿਨਾਂ ਦੇ ਵਿੱਚ ਕੈਮਿਸਟਰੀ ਦਾ ਵੀ ਮਿਲਣਾ, ਫਿਜ਼ਿਕਸ ਦਾ ਵੀ ਮਿਲਣਾ, ਇਕਨਾਮਿਕਸ ਦਾ ਵੀ ਮਿਲਣਾ, ਸ਼ਾਂਤੀ ਦਾ ਪੁਰਸਕਾਰ ਵੀ ਮਿਲਣਾ ਤੇ ਲਿਟਰੇਚਰ ਦਾ ਵੀ ਮਿਲਣਾ। ਦੇਖਦੇ ਹਾਂ ਕਿਹੜੀ ਗੱਲ ਲਈ ਕਿਹੜਾ ਇਨਾਮ ਕਿਹਨੂੰ ਮਿਲਦਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।